ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਢਪਾਲੀ ਹੈ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਤੇ ਰਾਮਪੁਰੇ ਦੇ ਨਜ਼ਦੀਕ ਪਿੰਡ ਹੈਗਾ। ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਦੋ ਤੁਹਾਨੂੰ ਅੱਜ ਨਗ ਦਿਖਾ ਦੇਣੇ ਆ, ਇੱਕ ਤਾਂ ਸੂਈ ਸਵਾਈ ਬੂਰੀ ਜੇਰ ਕੰਪਲੀਟ ਤੇ ਮਗਰ ਵੀ ਪਲੱਸ ਪੁਆਇੰਟ ਕੱਟੀ ਹੈ ਜੀ, ਤੇ ਇੱਕ ਤੁਹਾਨੂੰ ਇੱਧਰ ਮੋਹਰਾ ਨਸਲ ਚ ਦਿਖਾ ਦਿਆਂਗੇ ਗੱਬਣ, ਕਿੰਨੇ ਦਿਨ ਕੱਟਦੀ ਹੈ ਬਾਈ ਤੋਂ ਪੁੱਛਾਂਗੇ, ਕਿੰਨਾ ਦੁੱਧ ਬਾਅਦ ਕੱਢੂਗੀ ਤੇ ਕੀ ਜਾਣਕਾਰੀ ਹੈ ਸਾਰੀ ਬਾਈ ਤੋਂ ਲੈ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ ਠੀਕ ਆ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਆਪਣਾ ਹੈਗਾ 9463122293 ਜੀ।
ਦੁਬਾਰਾ ਫੇਰ ਬੋਲੋ।
9463122293 ਜੀ।
ਪਿੰਡ ਜੀ?
ਪਿੰਡ ਢਪਾਲੀ ਆ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਆ।
ਜ਼ਿਲ੍ਹਾ? ਤਹਿਸੀਲ ਰਾਮਪੁਰਾ ਫੂਲ।
ਹਾਂ, ਨੇੜੇ ਇੱਧਰ ਆ ਭਾਈ ਰੂਪਾ ਪੈ ਜਾਂਦਾ ਨੇੜੇ, ਤੇ ਢਪਾਲੀ ਦੇ ਸੰਨ ਚ ਕੋਠੇ ਆ, ਮਹਾਰਾਜ ਤੇ ਫੂਲ ਪੈ ਜਾਂਦਾ।
ਨੇੜੇ ਤੇੜੇ ਆਪਣੇ ਪਿੰਡ ਇੱਧਰੋਂ ਇੱਧਰੋਂ ਮਹਿਰਾਜ ਤੇ ਫੂਲ ਆਪਣੇ ਕੋਲੇ। ਤੇ ਰਾਮਪੁਰਾ ਆਪਾਂ ਤੋਂ ਕਿੰਨੇ ਕਿਲੋਮੀਟਰ ਹੈ ਜੀ?
10 ਕਿਲੋਮੀਟਰ ਆ।
10 ਕਿਲੋਮੀਟਰ। ਤੇ ਅੱਜ ਆਪਾਂ ਫਿਰ ਦੋ ਦਿਖਾ ਦੇਣੀ।
ਹਾਂ, ਦੋ ਨਗ ਆ ਜੀ। ਇੱਕ ਤਾਂ
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੂਰੀ ਦੇਖੀ ਜਾਂਦੇ ਹਾਂ, ਨਗੀਨਾ ਹੀ ਹੈ ਜੀ। ਨਗੀਨਾ ਇਸ ਕਰਕੇ ਕਹਿਤਾ ਕਿਉਂਕਿ ਮਗਰ ਵੀ ਕੱਟੀ ਤੇ ਉਵੇਂ ਲੋਹੀ ਬੂਰੀ ਜੀ ਨਹੀਂ ਹੈਗੀ, ਪਿਓਰ ਪੱਕੀ ਬੂਰੀ ਹੈ, ਸਿਉਨੇ ਵਾਂਗੂ ਚਮਕਦੀ ਹੈ ਜੀ, ਹਨਾ? ਤੇ ਕਦੋਂ ਸੂਈ ਹੈ ਜੀ ਇਹ?
ਹਾਂ, ਇਹਨੂੰ 3 ਕੁ ਘੰਟੇ ਹੋ ਗਏ।
3 ਘੰਟੇ ਹੋ ਗਏ ਸੂਈ ਨੂੰ ਤੇ ਜੇਰ ਕੰਪਲੀਟ ਆ ਪਈ ਹੈ ਜੀ, ਪ੍ਰੋਪਰ ਜੇਰ ਪਈ ਵੀ ਆ, ਠੀਕ ਹੈ ਜੀ।
ਹਾਂ, ਦੂਜਾ ਸੂਆ।
ਤੇ ਬਾਕੀ ਬਾਈ ਦੀ ਆਪਣੇ ਚੈਨਲ ਦੇ ਉੱਤੇ ਚੌਥੀ, ਛੇਵੀਂ, ਸੱਤਵੀਂ ਵੀਡੀਓ, ਕੋਈ ਲਾਂਭਾ ਨਹੀਂ ਹੈਗਾ। ਕੋਈ ਲਿਆਉਂਦੇ ਚੰਗਾ ਪਸ਼ੂ ਆ ਤੇ ਲਿਆਉਂਦੇ ਇੱਕ ਅੱਧੇ ਕਿ ਨਹੀਂ ਬਾਈ?
ਹਾਂਜੀ ਹਾਂ, ਚੰਗਾ ਲੈਨੇ।
ਓਕੇ ਜੀ, ਕਿਹੜਾ ਸੂਆ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂ ਵੀਰੇ। ਫਿਰ ਮਗਰ ਕੱਟੀ ਬੜੀ ਪਿਆਰੀ ਦਿੱਤੀ ਹੈ ਜੀ, ਹਨਾ?
ਹਾਂ, ਕੱਟੀ ਬਹੁਤ ਚੰਗੀ ਦਿੱਤੀ ਆ।
ਆਹ ਦੇਖੋ ਜੀ, ਪਿਓਰ ਬੂਰੀ ਕੱਟੀ ਤੇ ਪਿਓਰ ਬੂਰੀ ਝੋਟੀ। ਦੂਜਾ ਸੂਆ ਜੀ?
ਦੂਜਾ ਸੂਆ ਬਹੁਤ।
ਖੋਲੋ ਜੀ ਇਹਨੂੰ, ਤੋਰਾ ਕਰਾਈ ਕੇ ਚੈੱਕ।
ਹਾਂ,
ਤੇ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਰਿਹਾ ਜੀ ਇਹਦਾ?
ਇਹ ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ ਨੇ।
12 ਲੀਟਰ ਦੇਤਾ। ਓਕੇ ਜੀ।
ਹਾਂ,
ਤੇ ਐਤਕੀ ਫਿਰ ਕਿੰਨਾ ਉਮੀਦ ਕਰਦੇ ਆਪਾਂ?
ਐਤਕੀ 14 ਤੋਂ 15 ਪਲੱਸ ਦੇਊਗੀ।
ਓਕੇ ਜੀ, ਵਾਕਈ ਦੇ ਦੇਣਾ। ਤੇ ਬਾਕੀ ਧਾਰਾਂ ਧੂਰਾਂ ਬਾਈਆਂ ਦੀਆਂ ਚੈੱਕ ਕਰੀਆਂ ਹੋਈਆਂ, ਤੁਹਾਨੂੰ ਮਾਰ ਕੇ ਵੀ ਧਾਰਾਂ ਦਿਖਾ ਦਿਆਂਗੇ। ਆਹ ਦੇਖੋ ਜੀ, ਲੈ ਚਲੋ ਜੀ ਇੱਧਰ ਨੂੰ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼, ਮੋੜ ਲਿਓ ਜੀ। ਤੇ ਬਾਕੀ ਨਵਾਂ ਹਾਣ ਤੇ ਛੋਟੀ ਮੰਨ ਕੇ ਬਾਈ ਨੂੰ ਫੋਨ ਨਾ ਲਾਇਓ, ਵੱਡੇ ਸਾਈਜ਼ ਦੀ ਆ ਗਈ ਜੀ। ਬਣੇ ਰਹੋ ਐਂਡ ਤਾਈਂ ਵੀਡੀਓ ਦੇ ਨਾਲ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਆਹ ਕਰੋ ਜੀ, ਥਣ ਲੇਵਾ ਨੇੜ ਤੋਂ ਤੁਹਾਨੂੰ ਕਰਾਵਾਂ ਚੈੱਕ। ਆਹ ਦੇਖੋ ਜੀ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਬਾਕੀ ਦਾ ਹੱਥੀ ਚਵਾਈ, ਮੁੱਠੀ ਵਾਲਾ ਥਣ ਲੱਗਿਆ ਵਾ। ਆਹ ਦੇਖੋ, ਗਾਂਹ ਤੋਂ ਤੁਹਾਨੂੰ ਲੇਵਾ ਦਿਖਾਈਏ, ਮਿਲਕ ਵੀ ਇੰਜ ਦੇਖੋ ਚੰਗੀਆਂ ਜੀ। ਤੇ ਮਗਰ ਬੱਚਾ ਕੱਟੀ। ਲਾਓ ਜੀ ਫਿਰ ਬੱਚਾ। ਆਹ ਕਰੋ ਜੀ, ਕੁਆਲਿਟੀ ਚੰਗੀ ਹੈ ਤਾਂ ਬੱਚਾ ਵੀ ਨਹੀਂ ਉੱਠਣ ਲੱਗਾ, ਇੱਥੋਂ ਜੱਜਮੈਂਟ ਕਰ ਲਿਆ ਕਰੋ। ਆਹ ਦੇਖੋ, ਤੇ ਬਾਕੀ ਦਾ ਦੁੱਧ ਕਿੰਨਾ ਕੱਢ ਦੂ ਬਾਈ ਫਿਰ ਐਤਕੀ ਦੁੱਧ?
ਐਤਕੀ 14 ਤੋਂ 15 ਪਲੱਸ ਕੱਢੂਗੀ।
ਜਮਾਂ ਜਮਾਂ ਵੀਰੇ, ਇੰਨਾ ਤਾਂ ਜਾਇਜ਼ ਹੀ ਆ ਇਹਦਾ।
ਹਾਂ ਹਾਂ ਹਾਂ।
ਬਾਕੀ ਦਾ ਕੁਆਲਿਟੀ ਵਾਲੀ ਝੋਟੀ ਆ। ਆਹ ਦੇਖੋ ਜੀ, ਆਹ ਦੇਖੋ ਜੀ, ਬੱਚਾ ਆਪਾਂ ਲਾ ਲਿਆ ਤੇ ਹਜੇ ਪੂਰਾ ਬੱਚਾ ਚੁੰਗਣ ਵੀ ਨਹੀਂ ਲੱਗਿਆ ਵੈਸੇ।
ਖੜੀ ਗਗਨ, ਬੱਚਾ ਫੜ ਪੂਰੇ।
ਆਹ ਦੇਖੋ ਜੀ, ਜੇਰ ਦੇਖੋ ਕੰਪਲੀਟ। ਮਾਰ ਫਿਰ ਵੀਰੇ ਧਾਰਾਂ। ਆਹ ਦੇਖੋ,
ਲਓ ਜੀ,
ਆਹ ਦੇਖੋ ਜੀ, ਥੱਲੇ ਉਹਦਾ ਪੂਰੀ ਕੰਪਲੀਟ ਧਾਰ ਆ ਤੇ ਝੋਟੀ ਸੀਲ ਸਾਊ ਬੜੀ ਆ। ਦੂਜਿਆਂ ਚ ਵੀ ਮਾਰੋ। ਆਇਓ ਤੁਸੀਂ ਆਪਦੀਆਂ ਧਾਰਾਂ ਮਾਰ ਕੇ ਦੁੱਧ ਕੱਢ ਕੇ ਲੈ ਕੇ ਜਾਇਓ ਬੋਲਾ। ਕੋਈ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ, ਸਾਫ ਸੁਥਰਾ ਚੋਣ ਆ ਜੀ ਪੂਰਾ। ਤੇ ਗਾਂਹ ਤੋਂ ਵੀ ਹਵਾ ਨਾ ਜਾਏ, ਮਗਰਲੇ ਚ ਮੂਹਰਲੇ ਚ ਹੋਰ ਮਾਰ ਦਿਓ ਚਾਰ ਕੁ ਧਾਰਾਂ ਜੀ ਬਸ।
ਲਓ ਜੀ,
ਆਹ ਦੇਖੋ ਜੀ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਪ੍ਰੋਪਰ ਧਾਰ ਗੋਲ ਹੈ ਨਾ ਜੀ।
ਪੂਰੀ ਸਿਰੇ ਦੀ ਧਾਰ ਆ ਜੀ।
ਓਕੇ ਜੀ, ਬਸ ਓਕੇ।
ਹਾਂ
ਤੇ ਕੱਟੀ ਦੇਖੋ ਕਿੰਨੀ ਪਿਆਰੀ ਆ ਮਗਰ। ਤੇ ਗਾਂਹ ਨੂੰ ਗੁੱਠਾਂ ਵੀ ਵੀਰੇ ਹਨਾ ਗਿੱਠ ਗਿੱਠ ਪਈਆਂ ਲੇਵੇ ਦੀਆਂ, ਐ ਨਹੀਂ ਗੱਲ ਹੈਗੀ।
ਹਾਂ, ਪੂਰੀ ਬੱਥ ਪੈਂਦੀ ਆ, ਗਾਹਾਂ ਨੂੰ ਵਧਣ ਵਾਲੀ ਚੀਜ਼ ਆ ਜੀ।
ਹਾਂ ਦੇਖੋ ਹੁਣ ਥਣ ਝੋਟੀ ਨਾ ਪਸਮਾ ਚਾਈ ਵੀ ਝੋਟੀ ਦੇਖੋ, ਆ ਦੇਖੋ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਹਾਂ, ਪੂਰਾ ਸਿਰਾ ਥਣ ਕੱਢਿਆ।
ਆਹ ਕਰੋ ਜੀ ਚੈੱਕ, ਆਪਾਂ ਕੈਮਰਾ ਜਿਵੇਂ ਥੱਲੇ ਲਾਤਾ।
ਬਾਕੀ ਦੋ ਨਾਗਾ।
ਠੀਕ ਹੈ ਜੀ। ਤੇ ਦੋ ਨਾਗ ਆ ਗਏ ਹਨਾ।
ਹਾਂ,
ਤੇ ਬਾਈ ਕਿੰਨੀ ਇਹਦੀ ਡਿਮਾਂਡ ਕੀ ਆ, ਵਾ ਲੈਣ ਤੇ ਦੇਣ ਦੱਸਿਓ।
ਡਿਮਾਂਡ ਕੋਈ 2 ਲੱਖ ਨਹੀਂ ਕਰਦੇ, 1.65 ਦੀ ਦੇ ਦਿਆਂਗੇ।
ਤੇ ਬਾਕੀ ਦੀ ਗੱਲ ਚੀਜ਼ਾਂ ਵੀ ਦੋ ਆ ਜੀ ਹਨਾ।
ਹਾਂ, ਦੋ ਚੀਜ਼ਾਂ ਕੀ ਆ, ਚਾਰ ਦੰਦ ਕੱਟੀ ਆ।
ਆਹ ਦੇਖੋ ਪਸਮਾ ਚਾਈ ਝੋਟੀ, 1,65,000 ਰੁਪਏ ਮਾਨਤਾਨ ਤੁਹਾਡਾ ਹੋ ਜਾਣਾ ਨਾਲ ਕੱਟੀ।
65,000। ਹਾਂ,
ਹੁਣ ਵੀਰੇ ਮੋਹਰਾ ਨਸਲ ਦੀ ਗੱਲ ਕਰ ਲਈਏ ਆਪਾਂ। ਇਹ ਬਾਈ ਕਦੋਂ ਸੂਗੀ?
ਇਹਦੇ ਦਿਨ ਤਾਂ 5 ਬਾਕੀ ਪਏ ਨੇ, 5-6।
ਤੇ ਸਾਈਜ਼ ਇਹ ਵੀ ਵੱਡਾ ਆ ਗਿਆ ਹਨਾ ਜੀ।
ਹਾਂ, ਵੱਡੇ ਸਾਈਜ਼ ਦੀ ਮੈਂ ਆ।
ਆਹ ਦੇਖੋ ਜੀ, 4 ਤੋਂ 5 ਦਿਨ ਪਏ ਆ ਬਾਕੀ।
ਹਾਂ, ਦੁੱਧ 14 ਲੀਟਰ ਦਿੱਤਾ ਜੀ।
ਤੇ ਕਿੰਨਾ ਕੁ ਦੁੱਧ ਦਿੱਤਾ, ਕਿਹੜਾ ਸੂਆ ਜੀ? ਸੂਆ ਕਿਹੜਾ ਹੁਣੇ?
ਸੂਆ ਹੈ ਤੀਜਾ।
14 ਲੀਟਰ ਤਾਂ ਐਤਕੀ ਵੀ 14 ਕਹਿ ਕੇ ਦੇ ਦੇਣ।
ਹਾਂ, 14 ਕਹਿ ਕੇ ਦੇਵਾਂਗੇ, ਦੇ ਤਾਂ 15 ਦੀ।
ਖੋਲੋ ਜੀ। ਤੇ ਥਣਾ ਥੁਣਾ ਦੀ ਓਕੇ ਆ ਜੀ ਇਹ?
ਓਕੇ ਆ ਜੀ।
ਠੀਕ ਆ। ਆਹ ਦੇਖੋ ਜੀ, ਸਾਈਜ਼ ਫੁੱਲ, ਬਾਕੀ ਦਾ ਮੋਹਰਾ ਚ ਆ ਗਈ ਇਹ ਜੀ। ਚਾਰ ਕੁ ਵਾਲ ਥੱਲੇ ਆਪਾਂ ਪੂਛ ਦੇ ਟੇਲ ਦੇਖ ਸਕਦੇ ਆ, ਚਿੱਟੀ ਆ। ਆਹ ਦੇਖੋ ਵੱਡੇ ਸਾਈਜ਼ ਦੀ ਕੁਆਲਿਟੀ ਇਹਦੀ ਵੀ ਪੂਰੀ ਫੁੱਲ, ਦੋਨੇ ਝੋਟੀਆਂ ਚੰਗੀਆਂ ਜੀ। ਆਹ ਦੇਖੋ। ਤੇ ਜੇ ਆਪਾਂ ਗੱਲ ਕਰ ਲਈਏ ਬਾਈ ਸਾਈਜ਼ ਦੀ ਨਹੀਂ ਹਨਾ ਕਮੀ ਕੋਈ, ਡਬਲ 14 ਕਿਲੋ ਦੁੱਧ ਇਹਨੂੰ ਕੋਈ ਮਾਇਨੇ ਨਹੀਂ ਰੱਖਦਾ ਹਨਾ ਜੀ।
ਸਾਈਜ਼ ਬਹੁਤ ਡਬਲ ਮੈਂ। ਹਾਂ, ਥਣ ਨਹੀਂ ਮਾੜਾ ਲੱਗਿਆ ਕਿਸੇ ਗੱਲੋਂ ਮਾੜੀ,
ਥਣ ਪੂਰਾ ਚੰਗਾ। ਤੇ ਬਾਕੀ ਦਾ ਕਰਮ ਵਾਲੀ ਨੇ 5 ਦਿਨਾਂ ਨੂੰ ਬਾਲ ਢਿੱਲਾਂ ਸਾਰੀਆਂ ਕੱਢ ਕੇ ਪੂਰੀ ਤਿਆਰ ਹੋ ਕੇ ਫੇਰ ਇਹਨੇ ਸੂਣਾਗਾ। ਆਹ ਦੇਖੋ ਪੂਰੀ ਜਾਨ ਜਾਂਦਾ ਤਾਂ ਤੋਂ 2.5 ਤੋਂ 2.75 ਫੁੱਟ ਚੌੜੀ ਪਈ ਆ ਪਿੱਠ ਪੁੜੇ ਦੀ।
ਪੂਰੀ ਜਾਨ ਜੰਦ ਵਾਲੀ ਆ। ਨਹੀਂ
ਆਹ ਦੇਖੋ ਜੀ। ਕਰਿਓ ਚੈੱਕ, ਹਾਂ ਜੀ ਬਸ ਤੁਹਾਨੂੰ ਕਰਾਉਣੇ ਆ ਨੇੜੇ ਤੋਂ ਚੈੱਕ। ਆਹ ਦੇਖੋ। ਤੇ ਚੀਪੇ ਚੂਪੇ ਦੀ ਬਾਈ ਕੱਢਿਆ ਸੀ, ਓਕੇ ਆ।
ਹਾਂ, ਜਮਾ ਸਹੀ ਆ ਜੀ।
ਤੇ ਕੀ ਡਿਮਾਂਡ ਆ ਗਈ ਇਹਦੀ?
ਇਹਦਾ 1.5 ਲੱਖ ਕਰਿਆ ਜੀ।
1.5 ਲੱਖ। ਬਾਕੀ ਤਾਂ ਵੱਡੇ ਸਾਈਜ਼ ਦੀ।
ਆ ਵੱਡੇ ਸਾਈਜ਼ ਦੀ ਆ।
ਇਹ ਝੋਟੀ ਦਾ ਬੂਰੀ ਦਾ ਆ ਗਿਆ 1,65,000 ਰੁਪਏ ਜੀ। ਚੰਗੀ ਹੈ ਜੀ, ਜਰੂਰ ਬਾਈ ਨਾਲ ਕਰਨਾ ਤੁਸੀਂ ਸੰਪਰਕ। ਧਾਰਾਂ ਧੁਰਾਂ ਤੁਸੀਂ ਆ ਕੇ ਮਾਰ ਕੇ ਵੀ ਦੇਖ ਸਕਦੇ ਹੋ ਤੇ ਬਾਈ ਦੀ ਚੈੱਕ ਕਰੀ ਵੀ ਆ, ਤੇ ਆਪਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਵੀ ਚੈੱਕ ਕਰਾਤੀ ਹੈਗੀ। 1.65 ਚ ਤੁਹਾਡਾ ਮਾਨਤਾਨ ਹੋਣਾ। ਕੱਟੀ ਫੇਰ ਵੇਖ ਲਓ ਟਿਕਾ ਕੇ। ਤੇ ਬਾਕੀ ਦਾ ਨੰਬਰ ਬਾਈ ਫੇਰ ਬੋਲੀ।
ਨੰਬਰ ਆਪਣਾ ਹੈਗਾ 94631 22293।
ਪਿੰਡ ਢਪਾਲੀ ਆ।
ਪਿੰਡ ਢਪਾਲੀ ਹੈ।
ਪਿੰਡ ਵਾਲੀ ਦੋ ਨਗ ਸੀ, ਦੋਨੇ ਤੁਹਾਨੂੰ ਦਿਖਾਤੇ। ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।